ਦੇਖੋ ਜੀ, ਅੱਜ ਈਵਨਿੰਗ ਦਾ ਜਿਹੜਾ ਹੈਗਾ ਮੇਰੇ ਵੱਲੋਂ, including S P headquarter and D S P city ਦੇ ਵੱਲੋਂ ਜਿਹੜਾ ਹੈਗਾ ਸਿਟੀ ਦਾ ਜਿਹੜਾ ਹੈਗਾ ਦੌਰਾ ਕੀਤਾ ਗਿਆ ਹੈ। ਈਵਨਿੰਗ ਦੀ ਜਿਹੜੀ ਅਸੀਂ ਅ, ਜਿਹੜੀ ਸੁਰੱਖਿਆ ਨੂੰ ਅਸੀਂ ਇਨਸ਼ੋਰ ਕੀਤਾ ਹੈਗਾ, ਜਿਹੜਾ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀ, ਪੀਸੀਆਰਸ ਹੈਗੀ, ਅਲੋਂਗ ਵਿਦ ਜਿਹੜੇ ਮਾਰਕੀਟ ਦੇ ਕੀ ਅ, ਹਾਲਾਤ ਹੈਗੇ, ਅ, ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਵਿਵਸਥਾ ਹੈਗੀ, ਉਹ ਸਾਰਿਆਂ ਨੂੰ ਰਿਵਿਊ ਕਰਨ ਵਾਸਤੇ ਮੇਰੇ ਵੱਲੋਂ ਅੱਜ ਇੱਥੇ ਆ ਕੇ ਆਣ ਕੇ ਜਿਹੜੀ ਹੈਗੀ ਚੈਕਿੰਗ ਕੀਤੀ ਗਈ ਹੈ। ਅਸੀਂ ਸਾ- ਕਾਫੀ ਸਾਰੀ ਚੀਜ਼ਾਂ ਨੂੰ ਆਬਜ਼ਰਵ ਕੀਤਾ ਹੈਗਾ ਜੀ। ਅਸੀਂ ਅ, ਆਉਣ ਵਾਲੇ ਸਮੇਂ 'ਚ ਉਹਦੇ 'ਚ ਕਾਫੀ ਜਿਹੜਾ ਹੈਗਾ ਬਿਹਤਰੀ ਕਰਨ ਦੀ ਜਿਹੜੀ ਹੈਗੀ ਅਸੀਂ ਐਫਰਟ ਕਰਾਂਗੇ। ਸਰ, ਲੋਕਾਂ ਨੂੰ ਕੀ ਮੈਸੇਜ ਹੈ? ਦੇਖੋ ਜੀ, ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਉਹ ਇੱਕ ਤਾਂ ਅਲਰਟ ਰਹਿਣ, ਕੋਈ ਸਸਪੀਸ਼ੀਅਸ ਐਕਟੀਵਿਟੀ ਉਹ ਰਿਪੋਰਟ ਕਰਨ ਐਂਡ ਉਹਦੇ ਨਾਲ ਹੀ ਉਹਦੇ ਨਾਲ ਦੇ ਨਾਲ ਹੀ ਜਿਹੜਾ ਹੈਗਾ ਟ੍ਰੈਫਿਕ ਨੂੰ ਉਹ ਡਿਸਿਪਲਿਨ ਜਿਹੜਾ ਹੈਗਾ ਉਹ ਆਪ ਮੇਨਟੇਨ ਕਰਨ। ਅਗਰ ਉਹਨਾਂ ਦੇ ਵੱਲੋਂ ਟ੍ਰੈਫਿਕ ਡਿਸਿਪਲਿਨ ਮੇਨਟੇਨ ਹੁੰਦਾ ਹੈ ਤਾਂ ਫਿਰ ਬਾਕੀਆਂ ਨੂੰ ਇਨਕਨਵੀਨੀਅੰਸ ਨਹੀਂ ਹੋਏਗੀ ਐਂਡ ਜਿਹੜਾ ਹੈਗਾ ਟ੍ਰੈਫਿਕ ਫਲੋ ਵੀ ਜਿਹੜਾ ਹੈਗਾ ਬੜਾ ਸੁਚਾਰੂ ਰੂਪ ਨਾਲ ਚਲੇ ਜਾਏਗਾ।